ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਆਪਾਂ ਬਚਨ ਕੀਤਾ ਸੀਗਾ ਲਾਈਵ ਦੇ ਵਿੱਚ ਵੀ ਜਿਹੜੇ ਆ ਪਖੰਡੀ ਦੰਭੀ ਨੇ, ਜਿਹੜੇ ਗੁੰਮਰਾਹ ਕਰਦੇ ਨੇ ਆਮ ਸਿੱਖ ਸੰਗਤਾਂ ਨੂੰ, ਉਹਨਾਂ ਦਾ ਪਾਜ ਉਘੇੜਾਂਗੇ। ਤੇ ਸਭ ਤੋਂ ਪਹਿਲਾਂ ਜਿਹੜੀ ਆਪਾਂ ਸ਼ੁਰੂਆਤ ਕਰਨ ਲੱਗੇ ਆ, ਉਹ ਕਰਨ ਲੱਗੇ ਆ ਇੱਕ ਗਾਉਣ ਵਾਲਾ ਵਾ ਕਾਸ਼ੀ ਨਾਥ, ਤੁਸੀਂ ਉਹਨੂੰ ਜਾਣਦੇ ਹੋਵੋਗੇ। ਜ਼ਿਆਦਾਤਰ ਉਹ ਬਾਕਰਪੁਰੀਆ ਜਿਹੜਾ ਉਹਦੇ ਨਾਲ ਉਹਦੇ ਬਾਰੇ ਇਹ ਬਹੁਤ ਉਹਦੇ ਹੱਕ 'ਚ ਬੋਲਦਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂ ਵੀ ਇਹਨਾਂ ਦੇ ਅੱਲੇ ਪੱਲੇ ਕਰਤੂਤ ਕਿੰਨੀ ਕੁ ਆ, ਕਿੰਨੀ ਕੁ ਕਰਤੂਤ ਦੇ ਮਾਲਕ ਨੇ, ਕਿਉਂਕਿ ਜੇ ਐਡੇ ਅਗਿਆਨੀ ਨੇ ਤੇ ਫਿਰ ਇਹ ਵਿਚਾਰ ਕਰਨ, ਵਿਚਾਰ ਕਰਨ ਦੇ ਪੱਲੇ ਇਹਨਾਂ ਦੇ ਅੱਲੇ ਪੱਲੇ ਕੁਝ ਨਹੀਂ। ਤੇ ਇਹ ਇਹਨੂੰ ਫੋਨ ਕੀਤਾ, ਇਹਦੇ ਮੈਨੇਜਰ ਨੂੰ ਚੁੱਕਿਆ ਤੇ ਅੱਗੋਂ ਇਹਨਾਂ ਦਾ ਜਵਾਬ ਦੇਖੋ ਤੁਸੀਂ ਵੀ ਜੇ ਤੁਸੀਂ ਐਡੇ ਹੀ ਗਿਆਨੀ ਹੋ, ਤੁਸੀਂ ਗੱਲ ਕਰੋ। ਮੈਨੇਜਰ ਕਹਿੰਦਾ ਜੀ ਨੰਬਰ ਨਹੀਂ ਹੈਗਾ ਸਾਡੇ ਕੋਲ। ਜੇ ਤੇਰੇ ਕੋਲ ਨੰਬਰ ਨਹੀਂ ਹੈਗਾ ਤੇ ਮੈਂ ਉਹਨੂੰ ਸਵਾਲ ਕੀਤਾ ਵੀ ਫਿਰ ਤੂੰ ਪ੍ਰੋਗਰਾਮ ਕਿੱਦਾਂ ਉਹਨੂੰ ਬੁੱਕ ਕਰਾਉਣਾ?
ਹੈਲੋ।
ਆਖਰ ਉਹਨੂੰ ਪ੍ਰੋਗਰਾਮ ਤਾਂ ਦਿੰਦਾ ਹੋਏਗਾ ਨਾ।
ਕਾਸ਼ੀਨਾਥ ਦਾ ਨੰਬਰ ਹੈ?
ਜੀ ਜੀ ਭਾਜੀ।
ਕੌਣ ਬੋਲਦੇ ਹੋ?
ਭਾਈ ਦਾ ਮੈਨੇਜਰ ਗੱਲ ਕਰ ਰਿਹਾ ਜੀ।
ਬਾਬਾ ਜੀ ਨੂੰ ਨਾ ਬਚਨ ਕਰਨਾ ਸੀ, ਕਾਸ਼ੀਨਾਥ ਨਾਲ ਬਚਨ ਕਰਾਇਓ।
ਨਹੀਂ ਭਾਜੀ, ਨੰਬਰ ਨਹੀਂ ਹੈਗਾ ਜੀ ਸਾਡਾ।
ਮਤਲਬ?
ਨੰਬਰ ਸਾਡੇ ਕੋਲ ਨਹੀਂ ਹੁੰਦਾ ਜੀ।
ਉਹਨੂੰ ਦੱਸਦੇ ਤਾਂ ਹੋਵੋਗੇ ਪ੍ਰੋਗਰਾਮ ਬੁੱਕ ਹੋ ਗਿਆ।
ਨਹੀਂ ਭਾਜੀ, ਤੱਕ ਕੋਈ ਮੈਸੇਜ ਨਹੀਂ ਜਾਂਦਾ, ਪ੍ਰੋਗਰਾਮ ਅਸੀਂ ਬੁੱਕ ਕਰਦੇ ਕੰਪਨੀ।
ਅਸੀਂ ਪ੍ਰੋਗਰਾਮ ਬੁੱਕ ਕਰਦੇ ਆ ਪਰ ਨੰਬਰ ਸਾਡੇ ਕੋਲ ਹੈ ਨਹੀਂ। ਤੇ ਉਹ ਕਿਹੜਾ ਪਾਉਣ ਆ, ਕਿਹੜਾ ਤਰੀਕਾ ਵਾ, ਕਿਹੜਾ ਜਾਦੂ ਆ ਜਿਹਨਾਂ ਤੁਸੀਂ ਉਹ ਤੱਕ ਸੁਨੇਹਾ ਪਹੁੰਚਾਉਂਦੇ ਹੋ ਵੀ ਤੇਰਾ ਅਖਾੜਾ ਲੱਗਣਾ ਇੱਥੇ ਤੇ ਤੂੰ ਉੱਥੇ ਜਾਣਾ, ਰੋ ਵਿਚਾਰ। ਹੁਣ ਇਹ ਇਹ ਜਿਹੜਾ ਬੰਦਾ ਵਾ, ਇਹਦੀਆਂ ਕਰਤੂਤਾਂ ਤੁਹਾਨੂੰ ਮੈਂ ਕੀ ਦੱਸਾਂ ਵੀ ਇਹ ਕੀ ਕਰਦਾ, ਇਹ ਟਾਰਗੇਟ ਕਿਵੇਂ ਕਰਦਾ ਸਿੱਖ ਸੰਗਤਾਂ ਨੂੰ, ਆਮ ਸਿੱਖਾਂ ਨੂੰ, ਆਮ ਸੰਗਤਾਂ ਨੂੰ ਟਾਰਗੇਟ ਕਿਵੇਂ ਕਰਦਾ ਵੀ ਇਹ ਕਹਿ ਕੇ ਵੀ ਗੁਰਬਾਣੀ ਪੜ੍ਹੋ, ਫਲਾਣੇ ਗੁਰੂ ਘਰ ਜਾਓ। ਜਿਵੇਂ ਐਗਜ਼ਾਮਪਲ ਇੱਕ ਦੀ ਵੀਡੀਓ ਤੁਸੀਂ ਦੇਖੋਗੇ, ਉਹਦੇ ਵਿੱਚ ਇਹ ਕਹਿ ਰਿਹਾ ਵੀ ਜੇਕਰ ਕਿਸੇ ਦਾ ਬੱਚਾ ਨਹੀਂ ਹੁੰਦਾ ਤੇ ਤੁਸੀਂ ਦੂਖ ਨਿਵਾਰਨ ਗੁਰਦੁਆਰਾ ਸਾਹਿਬ ਪਟਿਆਲੇ ਆ, ਉੱਥੇ ਇੱਕ ਚਾਂਦੀ ਦੀ ਚਾਬੀ ਚੜ੍ਹਾ ਕੇ ਆਓ। ਦੱਸੋ ਤੁਸੀਂ ਗੁਰਮਤਿ ਅਨੁਸਾਰ ਤਾਂ ਕੀ ਕਿਸੇ ਨੂੰ ਆਪ ਦਾ ਜੀਵਨ ਕੀ ਜਿਊਣਾ, ਆਮ ਸਿੱਖ ਸੰਗਤਾਂ ਨੂੰ ਤੁਸੀਂ ਕਿਵੇਂ ਗੁੰਮਰਾਹ ਕਰਦੇ ਹੋ ਤੇ ਕਿਵੇਂ ਉਹਨਾਂ ਦੇ ਅੰਦਰ ਅੰਧ ਵਿਸ਼ਵਾਸ ਪੈਦਾ ਕਰਦੇ ਹੋ ਕਿ ਗੁਰੂ ਸਾਹਿਬ ਦਾ ਕਿਹਦਾ ਅਰਦਾਸ ਆ। ਹਾਂ, ਜਿਹੜੀਆਂ ਸਾਡੇ ਸਿੱਖ ਇਤਿਹਾਸ ਨਾਲ ਵਰਣਨ ਚੀਜ਼ਾਂ ਹੈਗੀਆਂ, ਜਿੱਥੇ ਖੇਡਾਂ ਵਾਪਰਦੀਆਂ ਉਹ ਉੱਥੇ ਵਾਪਰਦੀਆਂ ਨੇ। ਬਾਬਾ ਬੁੱਢਾ ਸਾਹਿਬ ਦੇ ਅਸਥਾਨ 'ਤੇ ਜਾਈਦਾ ਵਾ, ਉੱਥੇ ਬੱਚੇ ਦੀ ਆਸ ਲੈ ਕੇ ਜਾਂਦੇ ਨੇ, ਧੀ ਦੀ, ਪੁੱਤ ਦੀ, ਤੇ ਉੱਥੇ ਮਿੱਸੀਆਂ ਰੋਟੀਆਂ ਲੈ ਕੇ ਜਾਂਦੇ ਨੇ। ਉਹ ਗੁਰੂ ਕਾਲ ਤੋਂ ਚੱਲਿਆ ਆਉਂਦਾ। ਪਰ ਇੱਥੇ ਇਸ ਤਰ੍ਹਾਂ ਦੇ ਵਰਮ ਅਸਲ 'ਚ ਖੇਡ ਕੀ ਹੈ ਇਹਨਾਂ ਦੀ, ਮਾਨਸਿਕਤਾ ਕੀ ਆ ਵੀ ਆਪਣੇ ਆਪ ਨੂੰ ਐ ਪ੍ਰੈਜ਼ੈਂਟ ਕਰਨਾ ਵੀ ਅਸੀਂ ਬੜੇ ਵੱਡੇ ਸਿੱਖ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਭਰੋਸਾ ਰੱਖਦੇ ਹਾਂ। ਪਰ ਨਚਾਰ ਨੇ ਨਚਾਰਾਂ ਨੇ ਨਚਾਰਾਂ ਵਾਲਾ ਹੀ ਕੰਮ ਕਰਨਾ ਤੇ ਖੇਡ ਲਿਆ ਕੇ ਸਾਰੀ ਸੁੱਟਣੀ ਕਿਹਦੇ ਤੇ ਆ? ਉਸ ਦੇਹ ਧਾਰੀ ਪਖੰਡੀ ਬਾਕਰਪੁਰੀਏ ਤੇ, ਜਾਂ ਜਿੱਥੇ ਵੀ ਕਿਤੇ ਅਖਾੜਾ ਲਾਉਂਦੇ ਨੇ, ਕਿਉਂਕਿ ਜੇ ਜਿੱਥੇ ਜਾਂਦੇ ਨੇ ਉੱਥੇ ਉਹਦਾ ਭਾਂਡਾ ਹੋ ਜਾਂਦੇ ਆ ਇਹ। ਜੇ ਕਿਤੇ ਜਿਹੜੇ ਡੇਰੇ ਤੇ ਜਾਂਦੇ ਆ ਉਸੇ ਡੇਰੇ ਬਾਬੇ ਨੂੰ ਰੱਬ ਬਣਾਈ ਜਾਂਦੇ ਆ ਵੀ ਇਹੀ ਰੱਬ ਆ।
ਇਹ ਇਹਨਾਂ ਦੀ ਕਰਤੂਤ ਆ। ਬਹੁਤ ਜਲਦੀ ਹੋਰ ਕਰਤੂਤਾਂ ਤੁਹਾਡੇ ਸਾਹਮਣੇ ਨੰਗੀਆਂ ਇਹਨਾਂ ਦੀਆਂ ਕਰ ਰਹੀਆਂ ਨੇ। ਸ਼ੁਰੂਆਤ ਇੱਥੋਂ ਤਾਂ ਕੀਤੀ ਆ ਵੀ ਇਹ ਜਿਹੜੇ ਗਾਇਕ ਨੇ, ਇਹ ਕਿਵੇਂ ਤੁਹਾਡੀ ਮਾਨਸਿਕ ਨਸਲਕੁਸ਼ੀ ਕਰ ਰਹੇ ਨੇ, ਕਿਵੇਂ ਤੁਹਾਡੀ ਮਾਨਸਿਕਤਾ ਨਾਲ ਖੇਡਦੇ ਨੇ। ਤੁਸੀਂ ਸਿੱਖ ਧਰਮ ਨਾਲ ਰਿਲੇਟ ਕਰਦੇ ਹੋ, ਉਹਨਾਂ ਨੂੰ ਪਤਾ ਸਭ ਤੋਂ ਵੱਡੀ ਗਿਣਤੀ ਸਾਡੇ ਅੱਗੇ ਬੈਠੀ ਸਿੱਖਾਂ ਦੀ ਆ, ਪੰਜਾਬੀਆਂ ਦੀ ਆ, ਤੇ ਕਿੱਦਾਂ ਤੁਹਾਨੂੰ ਉਹਨਾਂ ਨੇ ਗੁੰਮਰਾਹ ਕਰਨਾ ਗੁਰਮਤਿ ਦੀ ਗੱਲ ਵਿੱਚੇ ਕਰਕੇ, ਗੁਰਬਾਣੀ ਦੀ ਗੱਲ ਕਰਕੇ। ਸੋ ਇੱਕ ਤਾਂ ਇਹਨੂੰ ਬਾਕਰਪੁਰੀ ਨੇ ਮੇਰਾ ਸੁਨੇਹਾ ਵੀ ਜੇ ਤੂੰ ਐਡਾ ਗਿਆਨੀ ਆ, ਇੰਨੀ ਤੈਨੂੰ ਜਾਣਕਾਰੀ ਆ, ਤੇ ਸਾਡੇ ਨਾਲ ਖੁੱਲ੍ਹੀ ਵਿਚਾਰ ਕਰ ਜਦੋਂ ਮਰਜ਼ੀ ਜਿੱਥੇ ਮਰਜ਼ੀ, ਕਿਉਂਕਿ ਸੰਪਰਕ ਨੰਬਰ ਤੇਰਾ ਮਿਲਦਾ ਨਹੀਂ। ਤੈਨੂੰ ਅਸੀਂ ਬਹੁਤ ਕੋਸ਼ਿਸ਼ ਕੀਤੀ ਕੰਟੈਕਟ ਕਰਨ ਦੀ, ਤੁਹਾਡੇ ਅੱਲੇ ਪੱਲੇ ਕਰਤੂਤ ਹੋਵੇ ਤੇ ਠੋਕ ਕੇ ਗੱਲ ਕਰੋ ਗਾੜੀਆਂ ਤੁਸੀਂ। ਪਰ ਫਿਰ ਵੀ ਜੇ ਤੈਨੂੰ ਲੱਗਦਾ ਕਿਤੇ ਤੇਰੇ ਮਨ 'ਚ ਕੋਈ ਵਹਿਮ ਆ, ਤੇ ਅਸੀਂ ਤੇਰੀ ਹਰ ਗੱਲ ਦਾ ਜਵਾਬ ਦੇਵਾਂਗੇ ਤੇ ਤੈਨੂੰ ਵੀ ਜਵਾਬ ਤੇਰੇ ਕੋਲ ਵੀ ਲਵਾਂਗੇ। ਤੇ ਜੇਕਰ ਨਹੀਂ ਤੁਹਾਡੇ ਅੱਲੇ ਪੱਲੇ ਕਰਤੂਤ, ਤੇ ਫਿਰ ਚੜ੍ਹਦੀ ਕਲਾ, ਫਿਰ ਤਾਂ ਤੁਸੀਂ ਆਪਣਾ ਜਿਹੜਾ ਕੰਜਰਖਾਨਾ ਕਰਦੇ ਹੋ ਉਹ ਤੁਸੀਂ ਕਰੀ ਜਾਓ। ਇਹਨਾਂ ਦਾ ਸਾਰਿਆਂ ਦਾ ਪਾਜ ਜਲਦੀ ਤੁਹਾਡੇ ਸਾਹਮਣੇ ਬਹੁਤ ਜਲਦੀ ਉਗੜੂਗਾ। ਮਹਾਰਾਜ ਕਿਰਪਾ ਕਰਨ। ਇਹ ਪਖੰਡ ਜਿਹੜਾ ਵਾ ਇਹਦਾ ਵਿਰੋਧ ਕਰਦੇ ਸੀ ਤੇ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।